ਜੀ ਮਿੱਤਰ ਪਿਆਰਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ Punjabi Tabsra ਤੇ ਤੁਹਾਡਾ ਸਵਾਗਤ। ਤੇ ਰੋਜ਼ ਦੀ ਤਰ੍ਹਾਂ ਆਪਣੀ ਗੱਲਬਾਤ ਆਮ ਜ਼ਿੰਦਗੀ ਨਾਲ, ਆਮ ਜ਼ਿੰਦਗੀ ਦੇ ਵਰਤਾਰਿਆਂ ਨਾਲ ਸੰਬੰਧਿਤ। ਤੇ ਅੱਜ ਆਪਾਂ ਗੱਲ ਕਰਾਂਗੇ ਕਿ ਆਪਾਂ ਰਿਸ਼ਤੇਦਾਰ ਲੁਕੋ ਲੈਂਦੇ ਹਾਂ, ਰਿਸ਼ਤੇਦਾਰਾਂ ਨੂੰ ਮਿੱਟੀ ਪਾ ਦਿੰਦੇ ਹਾਂ। ਹੁਣ ਤੁਸੀਂ ਪੁੱਛੋਗੇ ਕਿ ਰਿਸ਼ਤੇਦਾਰ ਕਿਵੇਂ ਲੁਕੋ ਦਿੰਦੇ ਹਾਂ? ਦੋਸਤੋ, ਸਾਡੇ ਸਮਾਜਿਕ ਦਾਇਰੇ ਦੇ ਵਿੱਚ, ਸਮਾਜਿਕ ਤਾਣੇ ਬਾਣੇ ਦੇ ਵਿੱਚ ਜਿਹੜੀਆਂ ਕੋਈ ਵੀਹ ਤੀਹ ਰਿਸ਼ਤੇਦਾਰੀਆਂ ਹੁੰਦੀਆਂ, ਉਹਦੇ ਵਿੱਚੋਂ ਪੰਜ ਸੱਤ ਬੰਦੇ ਸੌਖੇ ਹੁੰਦੇ ਨੇ, ਪੰਜ ਸੱਤ ਬੰਦੇ ਦਰਮਿਆਨੇ ਹੁੰਦੇ ਨੇ ਤੇ ਪੰਜ ਸੱਤ ਬੰਦੇ ਥੋੜ੍ਹੇ ਜਿਹੇ ਤੰਗੀਆਂ ਤੁਰਸ਼ੀਆਂ ਨਾਲ ਜੂਝ ਰਹੇ ਹੁੰਦੇ ਨੇ। ਪਰ ਮੈਂ ਜਿਹੜਾ ਅੱਜ ਦੇ ਜ਼ਮਾਨੇ ਦੇ ਵਿੱਚ ਦੇਖਿਆ ਕਿ ਜੇ ਸਾਡਾ ਭੈਣ ਭਾਈ ਕੋਈ ਕਮਜ਼ੋਰੀ ਆ ਗਈ ਦੋ ਰੁਪਈਆਂ ਦੀ, ਤਾਂ ਅਸੀਂ ਕੀ ਕਰਦੇ ਹਾਂ? ਉਹਨੂੰ ਜੇ ਕੋਈ ਪੁੱਛੇ ਵੀ ਤੁਹਾਡਾ ਰਿਸ਼ਤੇਦਾਰ ਆ, ਨਾ ਜੀ ਸਾਡਾ ਤਾਂ ਉਹ ਦੂਰੋਂ ਆ ਜੀ, ਆਪਣੇ ਨੇੜੇ ਕਾਹਨੂੰ ਆ, ਉਹਨੂੰ ਲੁਕੋ ਲਿਆ ਜਾਂਦਾ। ਤੇ ਜੇਕਰ ਕੋਈ ਬੰਦਾ ਚਾਰ ਪੈਸਿਆਂ ਦੇ ਵਿੱਚ ਸੌਖਾ ਹੈਗਾ ਜਾਂ ਕੋਈ ਵੱਡੇ ਅਹੁਦੇ 'ਤੇ ਕਹਿ ਲਈਏ ਜਾਂ ਕੋਈ ਪ੍ਰਭਾਵਸ਼ਾਲੀ ਅਹੁਦੇ 'ਤੇ ਲੱਗਿਆ, ਉਹ ਭਾਵੇਂ ਦਸਵੇਂ ਬਾਰ੍ਹਵੇਂ ਥਾਂ ਹੋਵੇ, ਤਾਂ ਆਪਾਂ ਹੁੱਬ ਕੇ ਆਖਾਂਗੇ ਮੇਰਾ ਫੁੱਫੜਾ ਜੀ ਉਹ ਤਾਂ, ਉਹ ਮੇਰੀ ਭੂਆ। ਤੇ ਇਸ ਕਰਕੇ ਜੇ ਮੈਂ ਮਾੜੇ ਦੇ ਘਰ ਵਾਲੀ ਸਭ ਸਭ ਦੀ ਭਰਜਾਈ, ਇਹ ਜਿਹੜਾ ਵਰਤਾਰਾ ਹੈਗਾ ਦੋਸਤੋ ਬਹੁਤ ਖਤਰਨਾਕ ਆ। ਤੇ ਤੁਸੀਂ ਆਮ ਵੀ ਜ਼ਿੰਦਗੀ 'ਚ ਦੇਖਿਆ ਹੋਊਗਾ ਕਿ ਅਸੀਂ ਫੂੰ ਫਾਂ ਕਰੀ ਜਾਂਦੇ ਹਾਂ ਕਿ ਸਾਡਾ ਫਲਾਨਾ ਉਹ ਲੱਗਿਆ, ਆਹ ਲੱਗਿਆ, ਜ਼ਿਲ੍ਹੇ ਦੇ ਵਿੱਚ ਲੱਗਿਆ, ਜਾਂ ਕਹਿ ਲਈਏ ਕੋਈ ਵੱਡਾ ਉਹਨਾਂ ਦਾ ਕਾਰੋਬਾਰ ਆ, ਪਰ ਤੁਹਾਡੇ ਤੁਹਾਡਾ ਨੰਬਰ ਉਹਨਾਂ ਦੇ ਮੋਬਾਈਲ ਦੇ ਵਿੱਚ ਫੀਡ ਨਹੀਂ ਹੋਣਾ ਸਾਥੀਓ। ਔਰ ਤੁਸੀਂ ਕਦੇ ਉਹਨਾਂ ਦੇ ਘਰੇ ਚਲੇ ਜਾਓ ਤਾਂ ਉਹਨਾਂ ਦੇ ਕੰਮ, ਜੇ ਕੋਈ ਕੰਮ ਕਰਕੇ ਚਲੇ ਜਾਓ ਤਾਂ ਉਹਨਾਂ ਦੇ ਸੌ ਘੜਾ ਸਿਰ 'ਚ ਪਾਣੀ ਪੈ ਜਾਂਦਾ ਵੀ ਕਿੱਧਰੋਂ ਆ ਗਿਆ ਇਹ। ਤੇ ਉਹਨਾਂ ਕੋਲੇ ਟਾਈਮ ਦੀ ਘਾਟ ਕਹਿ ਲਓ ਜਾਂ ਆਪਦਾ ਫੂੰ ਫਾਂ ਕਹਿ ਲਓ, ਹੰਕਾਰ ਕਹਿ ਲਓ ਪੈਸੇ ਦਾ। ਹੁਣ ਤੁਸੀਂ ਦੂਜੇ ਪਾਸੇ ਜਿਹੜੇ ਰਿਸ਼ਤੇਦਾਰਾਂ ਨੂੰ ਤੁਸੀਂ ਲੁਕਾਉਂਦੇ ਹੋ, ਜਿਹੜੇ ਤੁਸੀਂ ਕਹਿੰਦੇ ਹੋ ਰਿਸ਼ਤੇਦਾਰ ਸਾਡੇ ਹੈ ਨਹੀਂ, ਕਦੇ ਉਹਨਾਂ ਨੂੰ ਫੋਨ ਕਰਕੇ ਦੇਖਿਓ, ਕਦੇ ਉਹਨਾਂ ਦੇ ਘਰੇ ਜਾ ਕੇ ਚਾਹ ਪਾਣੀ ਪੀ ਕੇ ਦੇਖਿਓ, ਜਾਂ ਕਦੇ ਉਹਨਾਂ ਨੂੰ ਕੋਈ ਕੰਮ ਕਹਿ ਕੇ ਦੇਖਿਓ, ਤੇ ਉਹ ਕਿਵੇਂ ਤੁਹਾਡੇ, ਜਦੋਂ ਤੁਸੀਂ ਉਹਨਾਂ ਦੇ ਘਰ ਜਾਓਗੇ, ਉਹ ਕਿਵੇਂ ਖੁਸ਼ੀ ਨਾਲ ਗਦਗਦ ਹੋ ਉੱਠਦੇ ਨੇ ਵੀ ਯਾਰ ਸਾਡੇ ਤਾਂ ਜਿਵੇਂ ਰੱਬ ਹੀ ਆ ਗਿਆ ਹੁੰਦਾ। ਤੇ ਜਦੋਂ ਤੁਸੀਂ ਉਹਨਾਂ ਨੂੰ ਕਦੇ ਕੰਮ ਕਹਿੰਦੇ ਹੋ ਤਾਂ ਉਹ ਜਿੰਨੇ ਜੋਗਰੇ, ਜਿੰਨਾ ਉਹਨਾਂ ਦਾ ਵਿੱਤ ਹੈਗਾ, ਉਹਦੇ ਮੁਤਾਬਕ ਤੁਹਾਡੇ ਨਾਲ ਉਹ ਪੂਰਾ ਨਿਭਣਗੇ, ਪੂਰਾ ਖੜਨਗੇ। ਤੇ ਦੂਜੇ ਪਾਸੇ ਤੁਸੀਂ ਕਿਸੇ ਜਿਹੜੇ ਤੁਹਾਡੇ ਆਪਾਂ ਅਖੌਤੀ ਰਿਸ਼ਤੇਦਾਰ ਨੇ, ਪੈਸੇ ਧਨਵਾਨ, ਉਹਨਾਂ ਨੂੰ ਕਦੇ ਕੰਮ ਕਹਿ ਕੇ ਦੇਖਿਓ, ਉਹ ਤੁਹਾਡੇ ਆਪਾਂ ਕਹਿ ਲਈਏ ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਹੈ ਨਾ ਵੀ ਵੱਡੀ ਉਂਗਲ 'ਤੇ ਮੱਲ੍ਹਮ ਨਹੀਂ ਲਾਉਣਗੇ ਤੁਹਾਡੇ ਉਹ। ਸੋ ਇਸ ਤਰੀਕੇ ਨਾਲ ਕੀ ਆ, ਇਹ ਜਿਹੜਾ ਵਰਤਾਰਾ ਹੈਗਾ ਬਿਲਕੁਲ ਗਲਤ ਆ। ਸੋ ਅੱਜ ਦੀ ਟਾਕ ਸੀ ਜਿਹੜੀ Punjabi Tabsra 'ਤੇ ਆਪਾਂ ਇਹੀ ਆ ਕਿ ਯਾਰ ਉਹਨਾਂ ਨੂੰ ਮਾਨਤਾ ਦਿਓ ਸਾਰਿਆਂ ਨੂੰ। ਤੇ ਦੂਜੀ ਗੱਲ ਆ, ਬੰਦੇ ਦਾ ਨਾ ਅਪਸ ਐਂਡ ਡਾਊਨਸ, ਚੜ੍ਹਦੀਆਂ ਲਹਿੰਦੀਆਂ ਦਾ, ਅਰਸ਼ ਤੇ ਫਰਸ਼ ਦਾ ਪਤਾ ਨਹੀਂ ਲੱਗਦਾ। ਆਪਾਂ ਆਪਦੀ ਅੱਖਾਂ ਹੀ ਦੇਖ ਲਿਆ ਕਿ ਕਈ ਪੀੜ੍ਹੀਆਂ ਸੀਗੀਆਂ ਬਹੁਤ ਗੁਰਬਤ ਦੇ ਵਿੱਚ ਸੀ, ਅੱਜ ਉਹਨਾਂ ਦੇ ਬੱਚੇ ਉੱਠ ਖੜ੍ਹੇ।
ਤੇ ਦੂਜੇ ਪਾਸੇ ਇਹੋ ਜਿਹੇ ਲੋਕ ਸੀ, ਚੜ੍ਹਾਈਆਂ ਸੀ ਪੂਰੀਆਂ, ਪੰਜ ਪੰਜ ਸੌ ਕਿੱਲੇ, ਦੋ ਦੋ ਸੌ ਕਿੱਲਿਆਂ ਦੇ ਮਾਲਕ ਸੀ, ਤੇ ਉਹਨਾਂ ਦੇ ਅੱਜ ਉਹ ਭੁੰਜੇ ਆ ਗਏ, ਜਮਾਂ ਥੱਲੇ ਆ ਗਏ। ਕਾਰਨ ਕੀ ਹੋ ਗਿਆ? ਆਉਣ ਵਾਲੀ ਪੀੜ੍ਹੀ ਸੀ ਜਿਹੜੀ, ਉਹ ਨਸ਼ਿਆਂ ਦੇ ਵਿੱਚ ਪੈ ਗਈ, ਗਲਤ ਕੰਮਾਂ ਦੇ ਵਿੱਚ ਪੈ ਗਈ, ਕਿਉਂਕਿ ਅਲਟੀਮੇਟ ਜਿਹੜਾ ਜ਼ਿਆਦਾ ਪੈਸਾ, ਉਹਦੇ ਨਾਲ ਤੁਹਾਨੂੰ ਜਿਹੜੀ ਤੁਹਾਡੀ ਪਰਸਨੈਲਿਟੀ ਦੇ ਵਿੱਚ ਵਿਗਾੜ ਆਉਂਦੀ ਆ। ਤੇ ਜਿਹੜੀਆਂ ਪੀੜ੍ਹੀਆਂ, ਜਿਹੜੇ ਲੋਕ ਗਰੀਬੀ ਦੇ ਵਿੱਚ ਸੀ, ਉਹਨਾਂ ਨੇ ਦੇਖਿਆ, ਉਹਨਾਂ ਦੇ ਜਵਾਕਾਂ ਨੇ ਦੇਖਿਆ ਵੀ ਆਪਾਂ ਨੂੰ ਉੱਠਣ ਵਾਸਤੇ ਮਿਹਨਤ ਕਰਨੀ ਪਊਗੀ। ਤਾਂ ਤੁਸੀਂ ਆਹ ਹੁਣ ਓਲੰਪਿਕ ਖੇਡਾਂ ਹੋ ਕੇ ਹਟੀਆਂ ਨੇ, ਕਹਿੰਦੇ ਮੈਂ ਪੜ੍ਹ ਰਿਹਾ ਸੀ, ਜਿਹੜਾ ਆਪਣੇ ਨੀਰਜ ਅਰੋੜਾ, ਇਹਦੇ ਘਰੇ ਜਿੰਮ ਬਣਿਆ ਹੋਇਆ ਬੜਾ ਮਹਿੰਗਾ, ਤੇ ਉਹ ਪ੍ਰੈਕਟਿਸ ਵੀ ਕਰਦਾ ਜਿੰਮ ਤੇ। ਤੇ ਦੂਜੇ ਪਾਸੇ ਜਿਹੜਾ ਉਹ ਅਰਸ਼ਦ ਨਦੀਮ ਆ ਪਾਕਿਸਤਾਨ ਦਾ, ਉਹਦੇ ਘਰੇ ਸੀ ਜਿਹੜਾ, ਉਹਨੇ ਘਰ ਦੇ ਪਿਛਲੇ ਪਾਸੇ, ਕਿਉਂਕਿ ਉਹ ਇੱਕ ਆਮ ਲੇਬਰ ਕਲਾਸ ਨਾਲ ਸੰਬੰਧਿਤ ਆ ਖਾਨੇਵਾਲ ਪਿੰਡ ਤੋਂ, ਤਾਂ ਉਹਨੇ ਬਣਾ ਕੇ ਥੜਾ ਜਿਹਾ ਦਸ ਵੀਹ ਇੱਟਾਂ ਰੱਖ ਕੇ ਉਹਦੇ ਨਾਲ ਹੀ ਉਹ ਪ੍ਰੈਕਟਿਸ ਕਰਦਾ ਸੀ, ਉਹਦੇ ਨਾਲ ਹੀ ਆਪਦੇ ਡੌਲਿਆਂ ਦੇ ਵਿੱਚ, ਬਾਹਾਂ ਦੇ ਵਿੱਚ, ਦੇਸੀ ਤਰੀਕਿਆਂ ਨਾਲ। ਪਰ ਉਹਨੇ ਕੰਮ ਕਿਹੜਾ ਕਰਤਾ, ਇੰਨੀ ਦੂਰ ਜੈਵਲਿਨ ਸਿੱਟਤੀ, ਇੱਕ ਨਵਾਂ ਰਿਕਾਰਡ ਬਣਾਤਾ। ਤੇ ਇੱਕ ਹੋਇਆ ਕਾਹਦੇ ਨਾਲ ਉਹ? ਉਹ ਕਾਹਦੇ ਨਾਲ ਹੋਇਆ? ਜਨੂੰਨ ਨਾਲ। ਉਹਦੇ ਅੰਦਰ ਇੱਕ ਜਨੂੰਨ ਸੀ। ਸੋ ਬੱਚਿਆਂ ਦੇ ਅੰਦਰ ਵੀ ਜਨੂੰਨ ਪੈਦਾ ਕਰੀਏ ਤੇ ਮੁੜ ਕੇ ਆਪਾਂ ਉਸੇ ਗੱਲ 'ਤੇ ਆਈਏ ਕਿ ਸਾਡੇ ਜਿਹੜੇ ਰਿਸ਼ਤੇਦਾਰ ਨੇ, ਸਾਡਾ ਸਰਕਲ ਆ, ਦੋਸਤ ਮਿੱਤਰ ਨੇ, ਇਹ ਚੜ੍ਹਦੇ ਲਹਿੰਦੇ ਪਰਛਾਵੇਂ ਨੇ, ਅੱਜ ਕਿਤੇ ਆ ਤੇ ਕੱਲ੍ਹ ਨੂੰ ਕਿਤੇ ਆ। ਸਭ ਨਾਲ ਇੱਕੋ ਜਿਹਾ ਸਲੂਕ, ਇੱਕੋ ਜਿਹਾ ਵਰਤਾਓ। ਖਾਸ ਤੌਰ 'ਤੇ ਆਪਾਂ ਜਿਵੇਂ ਕਿਸਾਨ ਹੁੰਦਾ, ਉਹ ਦੌਗੀ ਨੂੰ, ਉੱਚੇ ਥਾਂ ਨੂੰ ਦੌਗੀ ਕਹਿ ਦਿੰਦੇ ਆਪਾਂ, ਉੱਥੇ ਪਾਣੀ ਦੇ ਛਿੜਕੇ ਛੰਬੇ ਦੀ ਜ਼ਿਆਦਾ ਲੋੜ ਹੁੰਦੀ ਆ, ਉਹਨੂੰ ਸਪੋਰਟ ਦੀ ਜ਼ਿਆਦਾ ਲੋੜ ਹੁੰਦੀ ਆ, ਤੇ ਉਹਨਾਂ ਨਾਲ ਆਪਾਂ ਉਹਨਾਂ ਦਾ ਨਾਲ ਖੜੀਏ ਤੇ ਉਹਨਾਂ ਨੂੰ ਸਮਾਜ ਦੇ ਵਿੱਚ ਉਹ ਵੀ ਮਾਣ ਕਰ ਸਕਣ ਵੀ ਯਾਰ ਸਾਡਾ ਵੀ ਕੋਈ ਭੈਣ ਭਾਈ ਹੈਗਾ। ਸੋ ਤੁਹਾਡੀ ਇਸ ਵਿਸ਼ੇ 'ਤੇ ਕੀ ਰਾਏ ਆ, ਕੀ ਗੱਲਬਾਤ ਆ, ਜ਼ਰੂਰ Punjabi Tabsra ਵਿੱਚ ਦੇ ਥੱਲੇ ਕਮੈਂਟਾਂ ਦੇ ਵਿੱਚ ਸ਼ੇਅਰ ਕਰਿਆ ਕਰੋ ਤਾਂ ਕਿ ਆਪਾਂ ਇਹਨਾਂ ਗੱਲਾਂ ਨੂੰ ਜਾਰੀ ਰੱਖ ਸਕੀਏ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।